ਜੀ ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ ਜੁੜੋ। ਅੱਜ ਚੱਲਦੇ ਆ ਫਿਰ ਜੀਰੀ ਵਢਾ ਕੇ ਆਉਣਾ ਏ ਆਪਣੇ ਯਾਰਾਂ ਦੀ, ਰਿਸ਼ਤੇਦਾਰਾਂ ਦੀ, ਯਾਰੀਆਂ ਵੀ ਨੇ ਰਿਸ਼ਤੇਦਾਰੀਆਂ ਵੀ ਨੇਗੀਆਂ। ਅੱਜ ਤੁਹਾਨੂੰ ਦਿਖਾਉਣੇ ਆ ਸਾਰਾ ਦਿਨ ਮਨੋਰੰਜਨ ਕਰਾਵਾਂਗੇ ਤੁਹਾਡਾ। ਚੱਲ ਪਏ ਬਸ ਸਵੇਰੇ ਸਵੇਰੇ ਠੰਡੇ ਠੰਡੇ, ਟਾਈਮ ਵੱਜ ਗਏ ਨੌ। ਆ ਮਿਲਦੇ ਆ ਤੁਹਾਨੂੰ ਜਾ ਕੇ, ਡੈਕ ਡੁੱਕ ਲਾ ਦਈਏ ਨੇ ਆਪਾਂ। ਓਏ ਮਿੱਤਰੋ, ਦੋ ਟੈਂਕੀਆਂ ਭਰ ਚੁੱਕੀਆਂ ਨੇ, ਘੇਰਾ ਲਾਇਆ ਨੀ ਹੈਗਾ, ਜੀਰੀ ਬਹੁਤ ਆ ਘੇਰੇ ਦਾ। ਪਤਾ ਨਹੀਂ ਮਸ਼ੀਨ ਦੀ ਟੈਂਕੀ ਜ਼ਿਆਦਾ, ਮਸ਼ੀਨ ਦੀ ਟੈਂਕੀ ਛੋਟੀ ਹੈ। ਦੇਖੋ ਇਹਦਾ ਇਹਨਾਂ ਨੂੰ ਪਤਾ, ਉਹਦੀ ਹਾਰਨ ਮਾਰ ਦਿੰਦੇ ਨੇ। ਤੁਹਾਨੂੰ ਦਿਖਾਉਣੇ ਆ, ਇੱਥੋਂ ਚੱਲੂਗੀ ਇਹ, ਉਹ ਉੱਥੇ ਜਾ ਕੇ ਹਾਰਨ ਵੱਜ ਜਾਣਾ ਇਹਦਾ। ਪਰ ਉਹ ਤੁਹਾਨੂੰ ਕਿਹਾ ਸੀਗਾ ਵੀ ਉੱਥੇ ਜਾ ਕੇ ਟੈਂਕੀ ਭਰ ਜਾਓ। ਦੇਖੋ ਇੱਧਰਲੇ ਪਾਸੇ ਆ ਕੇ ਟੈਂਕੀ ਭਰ ਗਈ, ਉੱਥੋਂ ਆਵਾਂਗੇ ਆਪਾਂ। ਦੇਖੋ ਖੜਾ ਆਪਣਾ ਝੋਟਾ, ਜਾਂਦੀ ਹੈ ਮਸ਼ੀਨ। ਇਹ ਥੋੜੀ ਇਹਦੀ ਟੈਂਕੀ ਛੋਟੀ ਹੈ, ਚੱਲ ਇੰਨੇ ਨਾਲ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਘੱਟ ਨਹੀਂ ਨਿਕਲੀ ਹੈਗੀ। ਉਹਦੀ ਹਾਰਨ ਮਾਰ ਦਿੰਦਾ ਹੈਗਾ, ਆਲਾ ਕਹਿੰਦਾ ਹਾਰਨ ਨਹੀਂ ਮਾਰਦਾ ਹੈਗਾ। ਬਾਕੀ ਆਪਾਂ ਤੁਹਾਨੂੰ ਫੋਰਮੈਨ ਨਾਲ ਕਰਾਉਣੇ ਆ ਗੱਲ, ਇਹਨਾਂ ਨੇ ਤਜਰਬੇ ਨਾਲ ਬੰਦੇ ਨਾਲ ਉਹ ਕਰੇ ਹੋਈ ਹੈ, ਹਨਾ ਬਾਈ? ਓਏ ਵਿੱਚ ਐਤਕੀ ਬੰਦੇ ਕਹਿੰਦੇ ਨੇ ਹਾਰਨ ਨਹੀਂ ਮਾਰਦਾ, ਇਹ ਆਪਣੀ ਮਸ਼ੀਨ ਹਾਰਨ ਬਹੁਤ ਮਾਰਦੀ ਹੈ ਨਾ, ਇਹ ਹੌਸਲਾ ਨਹੀਂ ਡਿੱਗਣ ਦਿੰਦੇ ਬੰਦੇ ਦਾ ਕਹਿੰਦੇ, ਹਨਾ। ਵੀ ਐ ਨਹੀਂ ਕਹਿ ਸਕਦਾ ਕੋਈ ਸਾਡੀ ਘੱਟ ਨਿਕਲੀ ਹੈਗੀ ਵੀ ਭਾਈ ਹਾਰਨ ਵੱਜੇ ਨੇ ਤਾਂ ਵੱਜੇ ਨਹੀਂ,
ਇਹਦਾ ਕਹਿੰਦਾ ਝਾੜ ਤਾਂ ਬਹੁਤ ਆ। ਮੈਂ ਝਾੜ ਕਾਹਨੂੰ ਬਹੁਤ ਆ, ਮਸ਼ੀਨ ਦੀ ਟੈਂਕੀ ਛੋਟੀ ਆ।
ਉਹਦੀ ਮਾਰ ਦਿੰਦੀ ਹਾਰਨ ਆ। ਨਹੀਂ ਐ ਨਹੀਂ ਹੈਗਾ ਵੀ ਊਣੀ ਟੈਂਕੀ ਪਾਉਂਦਾ, ਫੁੱਲ ਭਰ ਕੇ ਪਾਉਂਦਾ ਵਿੱਚ ਅੰਦਰ। ਕੋਈ ਮਿੱਤਰੋ ਉਹ ਉੱਥੇ ਟੈਂਕੀ ਪਵਾ ਕੇ ਆਏ ਸੀਗੇ, ਟੈਂਕੀਆਂ ਬਹੁਤ ਭਰਦੀ ਆ ਮਸ਼ੀਨ ਇਹ, ਕੰਟੈਕਟ ਕਰੋ ਬੰਦਿਆਂ ਨਾਲ। ਆਪਾਂ ਇਹਨੂੰ ਕਿਹਾ ਹੁਣ ਵੀ ਇੱਕ ਵਿਚਾਲੇ ਕੱਟ ਲਾ ਦਿਆਂ ਇਹ, ਤਾਂ ਜੋ ਫਿਰ ਉੱਧਰ ਉੱਧਰ ਹੀ ਲੈ ਜਾਣਾ ਸੌਖਾ ਹੋ ਜਾਂਦਾ ਬਈ, ਨਹੀਂ ਸਾਰੇ ਉੱਤੋਂ ਦੀ ਗੇੜਾ ਦੇ ਕੇ ਆਉਣਾ ਪੈਂਦਾ ਹੈਗਾ। ਹੁਣ ਬਾਈ ਕਹਿੰਦਾ ਚਲ ਮੈਂ ਲਾ ਦੇਣਾ ਕੱਟ, ਫਿਰ ਵਿਚਾਲ ਦੀਆਂ ਕੱਢਦਾ ਕਰਾਂ ਆਪਾਂ ਪਰਲੇ ਪਾਸੇ। ਇਹਨੂੰ ਕਹਿਤਾ ਮੈਂ ਚੱਲ ਇੱਥੇ ਇੱਕ ਕੱਟ ਜਿਹਾ ਲਾ ਦੇ, ਲਾ ਦੂੰਗਾ ਕਹਿੰਦਾ ਇੱਥੇ। ਚੋਬਰ ਐਂ ਤਾਂ ਫਿਰ ਠੀਕ ਹੈ, ਮੰਨ ਲਈ ਗੱਲ ਐ, ਇਹਨੂੰ ਪਤਾ ਵੀ ਚੱਲ ਕਾਹਨੂੰ ਤੰਗ ਕਰਨਾ, ਉਦੋਂ ਬਾਅਦ ਇਹ ਉੱਤੋਂ ਦੀ ਗੇੜੇ ਦੇ ਦੇਣਗੇ ਵੀ। ਮੈਂ ਚੱਲ ਇਹ ਵੀ ਵਧੀਆ ਲਾਊਗਾ। ਚਲੋ ਹੁਣ ਆਪਾਂ ਇੱਥੋਂ ਦੀ ਕੱਢ ਕੇ ਪਰਲੀ ਸਾਈਡ ਲਾ ਦਾਂਗੇ। ਚੱਲ ਇੰਨੇ ਨਾਲ ਫਿਰ ਫਰਕ ਪੈ ਜਾਂਦਾ ਯਾਰ। ਬਾਕੀ ਕੇਰ ਤਾਂ ਦੇਖਦੇ ਆ ਕੀ ਦੱਸੂ, ਕੰਡਾ ਦੱਸੂ ਹਨਾ ਸਿਸਟਮ ਦਾ।
ਟਰਾਲੀ ਭਰੀ ਜਾਂਦੇ ਆਪਾਂ। ਆ ਬੰਦਾ ਪਹੁੰਚਿਆ ਹੋਇਆ ਆਪਣੇ ਕੋਲੇ ਤੇ ਰਿਸ਼ਤੇਦਾਰ ਇਹ ਆਇਆ ਦੀ ਭੈਣ ਲਵੇ ਆਇਆ ਦੀ ਇਹ ਸੰਧਾਰਾ ਦੇਣ। ਇਹ ਕਹਿੰਦੇ ਜੀਰੀ ਵਢਾ ਕੇ ਜਾ। ਦੇਖੋ ਬਈ ਇੰਨਾ ਕੰਮ ਲੈਂਦੇ ਨੇ ਬੰਦੇ ਤੋਂ। ਆ ਗਿਆ ਚੋਬਰ, ਇਹਨੂੰ ਹੁਣ ਵਿੱਚ ਵੜਾਂਗੇ ਟਰਾਲੀ 'ਚ। ਆ ਜਾ ਬਈ, ਜੀਰੀ ਵਢਾਉਣ ਆਇਆ ਚੋਬਰ, ਕਹਿੰਦਾ ਜੀਰੀ ਵਢਾ ਕੇ ਫੇਰ ਜਾਵਾਂਗੇ। ਕਹਿੰਦਾ ਚੱਲ ਵਢਾ ਜਾਂਦੇ, ਹੈਲਪ ਕਰਾ ਜਾਂਦੇ। ਸਾਡਾ ਬੰਦਾ ਬਹਿ ਗਿਆ, ਜਿਹੜਾ ਬੰਦਾ ਰੱਖਿਆ ਹੋਇਆ ਸੀ ਉਹ ਬੈਠ ਗਿਆ, ਮੰਨ ਲਓ ਉਹਦੇ ਕੰਡਮ ਹੋ ਗਿਆ ਥੋੜਾ ਜਿਹਾ, ਤਾਂ ਕਰਕੇ ਕਹਿੰਦਾ ਚੱਲ ਮੈਂ ਹੈਲਪ ਕਰਾ ਜਾਣਾਗਾ। ਐਂ ਤਾਂ ਬੰਦਾ ਗੱਬਾ ਇਹ। ਹੁਣ ਅਸੀਂ ਨੇ ਆਹ ਸਿਸਟਮ ਲਵਾਇਆ ਤੇ ਇਹਨੇ ਸਾਨੂੰ ਬਹੁਤ ਸਾਰਾ ਲਵਾਇਆ ਜਿਹੜਾ ਵਿਚਾਲੇ ਘੇਰਾ ਉਧਰ ਉਧਰ ਹੀ ਜਾਣ ਵਾਸਤੇ। ਹੁਣ ਇਹ ਕਹਿੰਦਾ ਸੈਟਿੰਗ ਕਰਾਂਗੇ। ਉਧਰੋਂ ਬੂਟਾ ਬੈਠਾ ਹੈ ਟਰੈਕਟਰ ਤੇ, ਉਹ ਦਿਖਾਊ ਯੁਰਕਾ ਇਹ ਦੁਬਾਰਾ ਚ ਫੋਰ ਬਾਈ ਫੋਰ ਦਾ। ਉੱਪਰੋਂ ਟਰਾਲੀ ਭਰ ਲਈ ਆਪਣੇ ਫੁੱਲ ਆ। ਗਿਆਨੀ ਹੋਰੀ ਦੇਖੋ ਝਾਕ ਰਹੇ ਨੇ ਡੇਡੇ ਡੇਡੇ, ਫੁੱਲ ਡੱਕਦੀ ਇਹਨੇ ਚੋਬਰਾਂ ਨੇ। ਟੀਸੀ ਲਵਾਦੀ ਟੀਸੀ ਟਰਾਲੀ ਦੀ, ਛੋਟੀਆਂ ਛੋਟੀਆਂ ਟੈਂਕੀਆਂ ਨਾਲ ਆਪਣੇ ਫੁੱਲ ਭਰ ਲਏ। ਉਧਰੋਂ ਆਉਂਦਾ ਬੂਟਾ, ਪੁੱਛਦੇ ਤੂੰ ਵੀ ਕੀ ਸੁਭਾਵਨਾ ਕੇਰ ਦੀ, ਸਾਫ ਜੀ ਕਰਦੇ ਹੁਣ ਇਹਨੂੰ। ਦੇਖਦਾ ਫਿਰਦਾ ਹੈਗਾ, ਜਾਈ ਜਾਓ। ਮੇਰਾ ਪਾਪਾ ਆ ਗਿਆ ਓਏ। ਮਿੱਤਰੋ ਫਾਈਨਲ ਹੋ ਗਿਆ ਕੰਮ, ਖੜੇ ਨੇ ਚੋਬਰ। ਰੰਗ ਪਾਉਣਾ ਤੁਹਾਨੂੰ ਯੁਰਕਾ ਟਰੈਕਟਰ ਦਾ ਪਹਿਲਾਂ ਚੱਕਦਾ ਪੈਰ। ਓਕੇ ਓਕੇ ਓਕੇ, ਚੱਲ ਪਏ ਹੁਣ ਆਪਾਂ ਫਿਰ ਮੰਡੀ 'ਚ ਲਾ ਕੇ ਦਵਾਈ ਚੱਲਾਂ ਆਪਣੇ ਯਾਰਾਂ ਲਵੇ, ਲੱਕੇ ਹੋਰਾਂ ਲਵੇ, ਉਹਨਾਂ ਦੀ ਵੀ ਬਣਾਉਣੇ ਜੀ।
ਉਹ ਮੋਢੇ ਤੇ ਰੱਖਦਾ ਨੀ ਕਾਲੀ ਡਾਂਗ ਚ ਕੋਕੇ ਜੜ ਕੇ ਵੇਖਣਾ ਲੜਕੇ।
ਚੋਬਰਾਂ ਲਵੇ ਪਹੁੰਚ ਗਏ, ਵੀਰੀ ਦੀ ਇੰਟਰਵਿਊ ਲੈਣੇ।
ਵੀਰ ਕਿੰਨੀ ਪਊ ਏ?
ਕਿੰਨੀ ਪੈ ਗਈ ਵੀਰੀ ਤੇਰੇ ਵਾਲੀ?
ਬਿੰਦੀ ਦੀ ਅੱਸੀ ਪੈ ਗਈ।
ਅੱਸੀ।
ਹਾਂ, ਬਿੰਦੀ ਦੀ।
ਇਹਨੂੰ ਆਪਾਂ ਨਾ ਤੇਰੇ ਲਈ ਆਪਦੇ ਲਈ।
ਕਿਹਦੇ ਲਈ? ਮੇਰੇ ਲਈ।
ਹਾਂ
ਮੇਰੀ ਸੀ ਪਹਿਲਾਂ ਤੁਲੇ ਦੀ ਬਾਰਾਂ ਕਿੱਲੇ, ਉਦੋਂ ਪਚੱਤਰ ਕਮਣ ਪੈ ਗਈ ਸੀ।
ਹਾਂ, ਪਚੱਤਰ ਮਣ ਪੈ ਗਈ।
ਪਚੱਤਰ ਕੀ ਪਚੱਤਰ ਕਾ ਪਚੱਤਰ
ਪਚੱਤਰ।
ਤੇ ਪਚੱਤਰ ਬਿੰਦੀ ਵਾਲੀ ਕਿੰਨੀ ਪੈ ਜੂ?
ਬਿੰਦੀ ਵਾਲੀ ਤਾਂ ਅੱਸੀ ਦਾ, ਅੱਸੀ, ਉਹ ਟਰਾਲੀ ਔਖੀ ਦੀ ਅੱਸੀ ਪੈ ਗਈ ਬਿੰਦੀ ਵਾਲੀ।
ਅੱਸੀ।
ਪਚਾਸੀ ਪਚਾਸੀ ਫੇਰ ਹੀ।
ਮੁੱਛਾਂ ਨੂੰ ਵੱਢ ਦੇਈ ਜਾਂਦਾ।
ਮਿਹਨਤ ਤਾਂ ਬਈ ਮਿਹਨਤ ਕੀਤੀ।
ਮਿਹਨਤ ਤਾਂ ਦੱਸੂਗੀ ਕੰਡੇ ਤੇ ਚੜ ਕੇ ਕਿੰਨੀ ਪੈਂਦੀ ਹੈ, ਕਿੰਨੀ ਕੁ ਮਿਹਨਤ ਕਰਦਾ।
ਨਾ ਉਹ ਅੱਸੀ ਪੈ ਗਈ।
ਬਹੁਤ ਹੈ ਫਿਰ।
ਉਹ ਪੈ ਗਈ, ਉਹਦਾ ਬਾਵਾ ਲੱਗ ਵਧੀਆ ਨਿਕਲੀ।
ਵਧੀਆ ਫਿਰ, ਅੱਸੀ ਤਾਂ ਬਹੁਤ ਹੈ।
ਬਾਬਾ ਬਾਬਾ ਟਰਾਲੀ ਭਰ ਗਈ।
ਬਾਬਾ ਵਰਗੀ।
ਮੇਰੇ ਫੁੱਲ ਭਰ ਕੇ ਟਾਲੀ ਕਿਤਾ ਦੋ ਟੱਕੇ ਚ ਪੈ ਗਈ ਸੀ।
ਹਾਂ ਅੱਛਾ,
ਚੌਦਾਂ ਚੌਦਾਂ ਫੁੱਟਾਂ ਟਰੇਲੀਆਂ ਨਾ ਫਿਰ।
ਰੋਹੀ
ਟਰਾਲੀਆਂ ਫਿਰ ਦੂਜੀਆਂ ਨੇ, ਗੰਨੇ ਵਾਲੀਆਂ ਨੇ ਟਰਾਲੀਆਂ ਮਿੱਤਰੋ, ਬੜੀਆਂ ਬੜੀਆਂ।
ਗੰਨੇ ਵਾਲੇ ਗੰਨੇ ਵਾਲੇ
ਇਧਰ ਰੋਹੀ ਕਹਿੰਦਾ ਵੀ ਕੋਈ ਐਸਟੀਮੇਟ ਨਹੀਂ ਟਰਾਲੀ ਦਾ, ਕਹਿੰਦਾ ਕਹਿੰਦਾ ਅਸੀਂ ਤਾਂ ਕਿੱਲੇ ਦੀ ਭਰ ਕੇ ਤੋਰ ਲੈਣਾ। ਉਹਦਾ ਕਹਿੰਦਾ ਫੇਰ ਮੈਂ ਤੋਦਾ ਵੀ ਕਿੱਲੇ ਦੀ ਹੋਏਗੀ ਟਰਾਲੀ ਭਰ
ਹਾਂ
ਟਰੇਲੀਆਂ ਵੱਡੀਆਂ ਨੇ ਨਾ,
ਗਈ।
ਮੇਰੇ ਸਾਰੀ ਪੈ ਗਈ ਤਾਂ ਕਿਹੜੇ ਨਾਲ ਨਾਲ ਪਿਓ ਨਾਲ ਰੋਈ ਤਾਂ ਕੀ ਭੈਣ ਤੋਂ ਕਿੰਨੀ ਪਈ ਜਾਂਦੀ ਹੈ।
ਚੌਦਾਂ ਸੌ ਸੱਤ ਟਰੇਲੀਆਂ ਨੇ, ਤਿੰਨ ਟਰੇਲੀਆਂ।
ਸਾਰਾ ਦਿਨ ਪਾਇਆ
ਇਹ ਕਹਿੰਦਾ ਅਸੀਂ ਤਾਂ ਕਿੱਲੇ ਵੜ ਦਿੰਦੇ ਆ, ਟਰਾਲੀ ਭਰੀ ਪਤਾ ਲੱਗਦਾ ਵੀ ਇੰਨੀ ਨਿਕਲ ਗਈ ਬਈ।
ਹਾਂ ਹਾਂ, ਐਸਟੀਮੇਟ ਕੋਈ ਨਹੀਂ ਨਾ।
ਕਹਿੰਦਾ ਇਹ ਤਾਂ ਕੋਈ ਐਸਟੀਮੇਟ ਨਹੀਂਗਾ।
ਦਿਖਾਉਣੇ ਮੁੰਡੇ ਨੇ ਸਪੈਸ਼ਲ ਦਾਤੀਆਂ ਲਿਆਂਦੀਆਂ ਨੇ। ਦਾਤੀ ਦਿਖਾਈ ਲੱਕੇ ਮੜੀ ਚੱਕੀ, ਜਮਾ ਤਾਜ਼ੀਆਂ ਲਿਆਂਦੀਆਂ ਨੇ ਦੇਖੋ ਟਾਂਗਾ ਵੱਢਣ ਵਾਸਤੇ।
ਦਾਤੇ ਨਵੀਂ ਲੈਂਦੀ ਨੇ।
ਬਿੰਦੀ ਇੰਨਾ ਕੰਮ ਕਰਦਾ, ਦਾਤੀਆਂ ਪਹਿਲਾਂ ਵਾਲੀਆਂ ਘਸ ਗਈਆਂ ਮਿੱਤਰੋ। ਕਹਿੰਦਾ ਫਿਰ ਜੀਰੀ ਪੂਰੀ ਤਕੜੀ ਆ ਨਾ, ਫਿਰ ਵੱਢੀ ਨਹੀਂ ਜਾਂਦੀ ਮਾੜੀ ਦਾਤੀ ਤੋਂ, ਨਵੀਂ ਦਾਤੀ ਲਿਆਂਦੀ ਹੈਗੀ ਹਨਾ ਬਿੰਦੀ। ਆਹ ਦੇਖੋ
ਮਾੜੀ ਜੀਰੀ ਆ, ਮਾੜਾ ਕਲਕੋਰ ਮਾਰ।
ਚਲਕੋਰ ਤਾਂ ਮਾਰਤੀ ਮਸ਼ੀਨ ਤਾਂ ਭਾਂ ਜੀ ਤੁਰਦੀ ਨੀ ਹੈਗੀ, ਰੁਕ ਖਿੱਚਦੀ ਨੀ ਹੈਗੀ, ਜ਼ੋਰ ਵਾਲਾ ਲੱਗਦਾ।
ਨਾ ਨਾ ਹੋਰ ਹੀ ਮਰੇ
ਰੋਟੀ ਲੈ ਕੇ ਆ ਚੁੱਕੇ ਨੇ ਸਾਡੇ ਸਰਦਾਰ ਲੱਖੇ। ਮੰਨਦਾ ਪੈਂਦਾ ਪ੍ਰੈਸ਼ਰ ਜੱਟ ਦਾ, ਐ ਆਉਂਦਾ ਚੋਬਰ ਕਰਤੀ ਬੰਦ। ਲਿਆ ਜਾ ਕੇ ਰੋਟੀਆਂ ਹੁਣ ਆਇਆ ਬੈਠਾ ਗਿਆ ਲਾਹੋ ਨਹੀਂ ਉਤਰਦਾ, ਉਹਨੇ ਉਤਰ ਕੇ ਕਰਨਾ, ਸਰਦਾਰ ਨੇ ਆਪਾਂ ਨੂੰ ਆਰਡਰ ਦੇ ਦੇਣਾ। ਹੋ
ਆ ਵੀ ਵਢਾਈ ਹੋਈ ਪਹਿਲਾਂ ਬੜਾ ਮਾਰੇ।
ਐ ਮਿੱਤਰੋ ਉਤਰ ਚੁੱਕੇ ਨੇ ਸਰਦਾਰ ਲੱਗੇ।
ਯਾਰ ਦੋਨੋਂ ਜੁੜਦੇ ਆਊਗਾ
ਕੀ ਹੋਇਆ?
ਲੈ ਉਹ ਰੋਟੀਆਂ ਖਾਓ,
ਚਾਹ ਪੀਣਾ ਕੱਲੇ
ਰੋਟੀ ਖਾਂਦਾ ਨਹੀਂ?
ਆਹ ਖਾਂਦਾ ਨਹੀਂ, ਚਾਹ ਪਲਾ ਦੇ ਉਹਨੂੰ।
ਗਿਆਰਾਂ ਵਜੇ ਰੋਟੀ ਖਾਂਦੇ। ਰੋਟੀ ਮੈਂ ਕੀ ਹੋਰ ਲਾਣੇ।
ਚੱਲ ਕੋਈ ਨਹੀਂ ਵੀ ਚੋਬਰੋ। ਹੁਣ ਤੁਹਾਨੂੰ ਦਿਖਾਉਣਾ ਆ ਟਰਾਲੀ ਆਪਣੇ ਕੋਰੇ ਭਰ ਲਈ, ਹੁਣ ਲੱਖੇ ਹੋਰਾਂ ਲਈ ਪਹੁੰਚ ਗਏ। ਇਹ ਬੱਲੇ ਵੱਡੀ ਜਾਂਦੀਆਂ ਮਸ਼ੀਨ, ਟਰੈਕਟਰ ਖੜੇ ਨੇ ਆਪਣੇ ਵੀ ਚੋਬਰਾਂ ਦੇ। ਪਰ ਇੰਨੀ ਸਹੂਲਤ ਦਿੰਦੇ ਨੇ ਚੋਬਰ, ਇੱਥੇ ਆ ਕੇ ਪਾ ਕੇ ਜਾਣਗੇ ਵਾਢਾ ਛੱਡ ਕੇ
ਉਹ ਉਹਦੀ ਰੱਖ ਦੇ ਆ, ਬਿੱਲਿਆਂ ਰੱਖ ਦੇ, ਬਿੱਲਿਆਂ ਦੇ।
ਤੇ ਉਰੇ ਆ ਕੇ ਪਾਉ ਹੁਣ ਚੋਬਰ ਦੇਖੋ ਹਨਾ ਲੱਖੇ। ਮੈਂ ਇੱਥੇ ਆ ਕੇ ਪਾ ਕੇ ਜਾਂਦੇ ਨੇ, ਉਹਨਾਂ ਨੂੰ ਪਤਾ ਹੀ ਪਾ ਜਾਣਾ ਹੈਗਾ ਮੈਂ ਗੁੜਜੂ ਟਰਾਲੀ, ਐਂ ਤਾਂ ਮਤਲਬ ਮੰਨਦੇ ਨੇ। ਪੱਕੀ ਇੱਥੇ ਕੱਢ ਲਈ ਟਰਾਲੀ ਦੀ ਆਪਾਂ ਨੇ।
ਉਹ ਇੱਧਰ ਨੂੰ ਕਰ ਦੇਣਾ
ਕਰਦਾ ਬੈਕ ਬੈਕ।
ਬ్రో।
ਬਸ ਅੱਧਾ ਘੰਟਾ ਰਹਿ ਗਿਆ,
ਟਰੈਕਟਰ ਆਪਣੇ ਭਰ ਲਏ, ਅੱਧਾ ਘੰਟਾ ਲਾ ਲਓ ਜਾਂ ਵੀਹ ਮਿੰਟ ਲਾ ਲਓ, ਬਸ ਆਹੀ ਰਹਿ ਗਏ ਆਪਣਾ। ਚੋਬਰ ਖੜੇ ਨੇਗੇ, ਦੋ ਟਰਾਲੀਆਂ ਅਸੀਂ ਨੇ ਤੋਰਤੀਆਂ, ਬਾਕੀ ਅਸੀਂ ਦੇਖਦੇ ਆਂਗੇ ਆਪਦੇ ਟਰੈਕਟਰਾਂ ਦਾ ਜ਼ੋਰ ਇਹ ਬਾਅਦ ਚ।
ਦੋ ਘੰਟੇ ਰਹਿ ਗਏ ਬਸ।
ਆ ਬੰਦੇ ਖੜੇ ਨੇ ਆਪਣੇ ਡਰਾਈਵਰ, ਭੁਈਆ ਭਈਆ ਖਵਾ ਦੀ ਇਹਨਾਂ ਨੂੰ, ਮਾੜਾ ਜਿਹਾ ਦਾਣੇ ਦੇ ਕਰਦੀ, ਰਾਤ ਨੂੰ ਵੜਵਾਵਾਂਗੇ ਦੋ ਵਜੇ
ਤੇਲੇ ਤੇਲੇ
ਤੇਰੇ ਤੇਰੇ। ਹਾਂ, ਵਜਨ ਵਾਧੂ ਊਂ ਤਾਂ ਨਹੀਂ ਜੀਰੀਆਂ ਨਿਕਲਦੀਆਂ। ਉਹ ਆਉਂਦਾ ਉਹ ਕਾਲਾ,
ਇਹਦੇ
ਪਹੁੰਚ ਗਏ ਮਿੱਤਰ, ਮਿੱਤਰ ਪਿਆਰੇ। ਤੂੰ ਲਾਸਟ ਤੇ ਆਇਆ ਓਏ। ਝਾੜ ਪੁੱਛ ਮੁੰਡਿਆਂ ਨੂੰ, ਝਾੜ ਪੁੱਛ ਕੀ ਝਾੜ ਹੈ?
ਝਾੜ ਤਾਂ ਮੈਨੂੰ ਪਤਾ, ਮੈਂ ਦੇਖ ਕੇ ਤਾਂ ਗਿਆ ਫਿਰ।
ਹਾਂ ਹਾਂ ਫਿੱਟ
ਕਿੰਨਾ ਚੜਾ ਹੋਈ ਭਲੇ?
ਕਿਆ ਟਰੇਲੀਆਂ ਵਗੀਆਂ?
ਦੋ।
ਪੰਜ ਭਰ ਜਾਣੀ ਆ।
ਉਹ ਕਿਸੇ ਦਾ ਵੀ ਲਈ ਬਾਗੀ, ਕਿਸੇ ਲਈ ਬਾਗੀ।
ਹੂੰ
ਉਹ ਬਿਰੀ ਵਾਲੀ ਖੜ ਲਾ ਵਰਗਾ
ਤੇ ਤੁਹਾਡੇ ਨਾਲ ਪਹਿਲਾਂ ਕਦੋਂ ਭੇਜਤਾ ਹੁੰਦੇ?
ਫਿਰ ਕਿਹੜੀ ਚੱਲੂ
ਅੱਸੀ ਮਣ ਦਾ ਹੈਗਾ।
ਸੱਤਰ ਤੋਂ ਅੱਸੀ ਦੇ ਵਿੱਚ ਵਿੱਚ
ਠੀਕ ਹੈ, ਇਹ ਬੰਦਾ ਸੱਤਰ ਤੋਂ ਅੱਸੀ ਵਿੱਚ ਵਿੱਚ ਕਹਿੰਦਾ, ਬਾਕੀ ਤੁਹਾਨੂੰ ਅਸੀਂ ਰਿਜ਼ਲਟ ਦੱਸਾਂਗੇ। ਰਿਕਾਰਡ ਟੁੱਟਦੇ ਨੇ ਤਾਂ ਟੁੱਟਦੇ ਹੈ।
ਟੁੱਟਣਗੇ ਰਿਕਾਰਡ, ਮਿਹਨਤ ਵਾਲੀ ਕਰੀ ਆ।
ਹੂੰ ਬਾਹਲੀ ਮਿਹਨਤ ਕਰੀਏ, ਲੱਖਾਂ ਤੋਂ ਰਿਹਾ ਹਨਾ, ਲੱਖਾਂ ਨੇ ਵੀ।
ਲੰਬੀ ਨੇ ਕਰੀ ਆ ਓਏ।